ਇੱਕ ਤੇ ਇਹਨਾਂ ਦੀਆਂ ਪੌੜੀਆਂ ਇੰਨੀਆਂ ਵਾ, ਮੀਂਹ ਵਾਲਾ ਮੌਸਮ ਆ, ਤਾਂ ਵੀ ਇੰਨੀ ਗਰਮੀ। ਮੈਨੂੰ ਤੇ ਲੱਗਦਾ ਮੇਰਾ ਮੇਕਅਪ ਹੀ ਖਰਾਬ ਹੋ ਜਾਣਾ ਸਾਰਾ। ਹਾਂ ਭੈਣ, ਤਿਆਰ ਹੋ ਕੇ ਪਕੌੜੇ ਕੱਢਣ ਲੱਗੀ ਆ, ਉੱਥੇ ਜਾਣਾ ਨਹੀਂ ਆ? ਮੇਕਅਪ ਸਾਰਾ ਲੱਥ ਜਾਣਾ ਤੇਰਾ।
ਉਹ ਕਿਤੇ ਨਹੀਂ ਮੇਕਅਪ ਲਿੱਥਦਾ, ਮੈਂ ਤਾਂ ਚੱਲ ਜਾਣਾ ਉੱਥੇ, ਖਾ ਲੈਣੇ ਆ ਪਕੌੜੇ।
ਹੂੰ।
ਤੈਨੂੰ ਪਤਾ ਹੀ ਹੈ ਤੇਰੇ ਭਾਜੀ ਦਾ, ਕਹਿੰਦੇ ਅਭੀ ਤੇ ਤਭੀ ਹੁਣੇ ਪਨੀਰ ਵਾਲੇ ਪਕੌੜੇ ਮੈਨੂੰ ਵੀ ਕੱਢ ਕੇ ਦੇ ਕੇ ਜਾ।
ਉਹ ਤੇ ਠੀਕ ਆ, ਪਰ ਹੁਣ ਟਾਈਮ ਹੈ ਨਹੀਂ ਆ, ਹੁਣ ਅੱਧਾ ਘੰਟਾ ਨਾ ਲਾ ਦੀ ਕਿਤੇ ਦੁਬਾਰਾ ਸੈੱਟ ਕਰਨ ਨੂੰ ਮੇਕਅਪ ਆਪਣਾ।
ਤੂੰ ਮੇਰੇ ਮੂੰਹ ਵੱਲ ਦੇਖ ਤਾਂ ਸਹੀ, ਮੇਰਾ ਮੇਕਅਪ ਲਿੱਥਾ?
ਆਹੋ ਗੱਲ ਆ ਵੈਸੇ ਯਾਰ, ਮੇਕਅਪ ਤੇ ਲੱਥਿਆ ਨਹੀਂ ਤੇਰਾ।
ਇਹ ਲਿੱਥਣਾ ਵੀ ਨਹੀਂ ਹੈਗਾ। ਤੈਨੂੰ ਪਤਾ ਮੈਂ ਕਦੋਂ ਦੀ ਤਿਆਰ ਹੋਈ ਹਾਂ? ਮੈਂ ਕਿੰਨੇ ਕੁ ਕੰਮ ਘਰ ਦੇ ਨਿਬੇੜ ਲਏ ਆ।
ਮੈਂ ਤੇ ਭੈਣ ਤੇਰੇ ਘਰ ਮਾੜੇ ਆ ਪੌੜੀਆਂ ਚੜ੍ਹ ਕੇ ਆਈ ਆ ਤੇ ਮੇਰਾ ਤੇ ਮੇਕਅਪ ਲੱਥਣ ਨੂੰ ਆ ਗਿਆ।
ਤੈਨੂੰ ਪਤਾ ਹੀ ਆ ਫਿਰ, ਨਾਰਮਲ ਮੇਕਅਪ ਤੇ ਫੇਸਿਸ ਕੈਨੇਡਾ ਦੇ ਮੇਕਅਪ ਦੇ ਵਿੱਚ ਬਹੁਤ ਫਰਕ ਆ।
ਫੇਸਿਸ ਕੈਨੇਡਾ ਸੁਣਨ ਚ ਤੇ ਵਧੀਆ ਲੱਗਣ ਡਿਆ, ਮੈਨੂੰ ਵੀ ਦੱਸੋ ਦੀਦੀ ਕੀ ਕੀ ਵਰਤਦੇ ਆ।
ਕੋਈ ਨਹੀਂ ਕੋਈ ਨਹੀਂ, ਦੱਸ ਦਿੰਦੀ ਆ, ਦੱਸ ਦਿੰਦੀ ਆ। ਸਭ ਤੋਂ ਪਹਿਲਾਂ ਮੈਂ ਪਰਪਲ ਐਪ ਤੋਂ ਫੇਸਿਸ ਕੈਨੇਡਾ ਦੇ ਤਿੰਨ ਪ੍ਰੋਡਕਟ ਆਰਡਰ ਕੀਤੇ। ਸੱਚੀ ਫੇਸਿਸ ਕੈਨੇਡਾ ਦੇ ਪ੍ਰੋਡਕਟ ਸਾਰੇ ਕਮਾਲ ਦੇ ਆ। ਫਰਸਟ ਮੈਂ ਯੂਜ਼ ਕਰਨ ਲੱਗੀ ਆ ਫੇਸਿਸ ਕੈਨੇਡਾ ਦੀ ਸਿਲਵਰ ਸਟ੍ਰੋਬ ਕਰੀਮ। ਇਹਦੇ ਨਾਲ ਸਕਿਨ ਆਇਲੀ ਤੇ ਡਲ ਨਹੀਂ ਰਹਿੰਦੀ ਤੇ ਸਕਿਨ ਤੇ ਗਲੋ ਬਹੁਤ ਆਉਂਦਾ ਹੈ। ਸੈਕੰਡ ਮੈਂ ਯੂਜ਼ ਕਰ ਰਹੀ ਹਾਂ ਫੇਸਿਸ ਕੈਨੇਡਾ ਦਾ matte foundation three in one moisturizer and sunscreen, ਜੋ ਕਿ ਦਸ ਘੰਟੇ ਲੌਂਗ ਸਟੇ ਕਰਦੀ ਹੈ। ਤੇ ਲਾਸਟ ਤੇ ਮੈਂ ਯੂਜ਼ ਕਰਨ ਜਾ ਰਹੀ ਹਾਂ ਕੰਫੀ ਬਾਉ ਲਿਪਸਟਿਕ। ਮੈਨੂੰ ਤਾਂ ਇਹ ਬਹੁਤ ਜ਼ਿਆਦਾ ਪਿਆਰੀ ਲੱਗੀ ਤੇ ਮੇਰੀ ਅੱਜ ਤੋਂ ਇਹ ਫੇਵਰਟ ਹੋ ਗਈ ਹੈ। ਇਹਦਾ ਪ੍ਰਾਈਸ ਵੀ ਬਹੁਤ ਵਧੀਆ ਆ, ਦੋ ਸੌ ਨੜਿੰਨਵੇਂ। ਆ ਲਓ, ਖਾ ਲਓ ਪਕੌੜੇ।
ਲੈ, ਇਹ ਤਾਂ ਮਜ਼ਾ ਹੀ ਆ ਗਿਆ। ਮੀਂਹ ਦੇਖ ਕਿੰਨਾ ਵਧੀਆ ਪੈਂਦਾ। ਖਾ ਕੇ ਦੇਖ ਕਿੰਨੇ ਸਵਾਦ ਬਣੇ।
ਦੇਖ ਲਓ ਫਿਰ ਮੈਂ ਸਾਰੇ ਕੰਮ ਵੀ ਖਤਮ ਕਰ ਲਏ, ਪਕੌੜੇ ਵੀ ਬਣਾ ਲਏ, ਪਕੌੜੇ ਖਾ ਵੀ ਲਏ ਤੇ ਮੇਰਾ ਮੇਕਅਪ ਉਦਾਂ ਦਾ ਉਦਾਂ ਹੀ ਆ। ਤੇ ਜੇ ਤੁਸੀਂ ਵੀ ਪ੍ਰੋਡਕਟ ਬਾਏ ਕਰਨਾ ਚਾਹੁੰਦੇ ਹੋ ਫੇਸਿਸ ਕੈਨੇਡਾ ਦੇ, ਤੇ ਕਿਊ ਆਰ ਕੋਡ ਨੂੰ ਸਕੈਨ ਕਰ ਲਓ।